ਆ ਲਾਸਟ ਪੱਤੇ ਤਾਂ ਯਾਰ ਪੰਗਾ ਬੜਾ ਹੁੰਦਾ ਇਹਦਾ, ਕਿਉਂ ਧਾਂਗ ਇਹ ਉੱਚੀ ਜਾਣੀ ਆ।
ਉਹ ਵੇਖੀ ਧੰਗ ਨਹੀਂ ਦਹ ਲੱਗਣ ਡਿਆ ਉੱਤੇ।
ਧਾਂਗ ਨਹੀਂ ਸੁੱਕਾ ਦਸਾ ਜਾਂਦਾ ਗਿਣੀ ਕਰਾਂ। ਉਹ ਹੁਣ ਫੇਰ ਸਿਰ ਤੇ ਰੱਖੀ ਆਉਂਦਾ ਪੱਟੂ, ਨਾਲੇ ਪਤਾ ਵੀ ਬੱਤੇ ਦੇ ਥੱਲੇ ਦੀ ਗੱਟਾ ਵਾੜਨਾ, ਸਿਰ ਤੇ ਹੀ ਆਉਂਦਾ।
ਹੜਵੀਂ ਮਾਰੀ ਹੱਡ ਮੈਂ ਬਲੌਗ ਮਾਰੀ ਆ ਹਾਏ ਤੇ ਮਾਰ ਮਾਰੇ ਚੁੱਪ ਭਾਈ।
ਹੜਵਾ ਉੱਤੋਂ ਦੀ ਬੱਟੂ ਮਾਰੂ ਉੱਤੋਂ ਦੀ।
ਹੈ ਬੱਲੇ
ਸਾਲੇ ਹੁਣ ਕੁੰਡੀ ਤੁਸੀਂ ਨਹੀਂ ਪਾਉਂਦੇ, ਤੁਸੀਂ ਲੰਨ ਮਾਰਨੇ।
ਚੱਲ ਕੋਈ ਨਾ।
ਭਾਈ ਬੋਰੀ ਤੋਂ ਜਾਏਗੀ ਨਹੀਂ, ਇਹਨਾਂ ਦੀ ਗਲਤੀ ਆ।
ਹਾਂ, ਬੋਰੀ ਤਾਂ ਉੱਤੋਂ ਦੀ ਆ ਗਈ ਸੀ। ਹਾਂ, ਚੱਲ ਕੋਈ ਨਾ, ਵੀਡੀਓ ਬਣੀ ਜਾਂਦੀ ਸੀਗੀ ਵਾਵਾ।
ਉਹ ਰਹਿਣ ਦੇ ਓ ਤੂੰ ਪੰਜ ਬੋਲ।
ਭੈਣ ਦਾ ਕਰਮਾ, ਕੁੰਡੀ ਤੂੰ ਨਹੀਂ ਪਾਈ।
ਮਾਲਾ ਹੀ ਕੁੰਡੀ ਪਾ ਕੇ ਆ ਵੇਖ ਮਾਰਨੀਆਂ ਐਦਾਂ ਸੁੱਟਦਾ, ਇੱਥੋਂ ਕੁੰਡੀ ਕਿੱਦਾਂ ਪਾਵਾਂਗੇ? ਇੱਥੋਂ ਕੁੰਡੀ ਪਾ ਕੇ ਤੂੰ ਹੱਥ ਨੂੰ ਸੁੱਟਣਾ ਆ ਉਹਦੇ।
ਉਹ ਉਹਨੂੰ ਆਏ ਸੀ ਵੀ ਬੋਰੀ ਸਿੱਧੀ ਡਿੱਗ ਪੂਗੀ, ਉਹ ਭਾਵੇਂ ਨੇ ਭੋਗ ਗਈ ਬੋਲੀ ਬੋਰੀ ਨਾਲ ਹੀ।
ਉਹ ਮੋਢੇ ਤੇ ਲੈ ਆ ਯਾਰ, ਮੋਢੇ ਤੇ ਲੈ ਆ।
ਏਦਾਂ ਕੁੰਡੀ ਕਿੱਦਾਂ ਪਾਵਾਂਗੇ?
ਹੁਣ ਨਹੀਂ ਡਿੱਗਦੀ,
ਸਾਡੇ ਤੂੰ ਸਾਡੇ ਲੱਤਾਂ ਦੇ ਮਾਰ।
ਓਏ,
ਫੇਰ ਵੇਲਾ ਪੱਟੂ ਨੇ ਸਿਰ ਤੇ।
ਫੇਰ ਸਿਰੀ ਤੇ ਹੀ ਲਈ ਆਉਂਦਾ ਪੰਗਾ।
ਹੁਣ ਫੇਰ ਧਿਆਨ ਨਾਲ ਰਿਓ।
ਹੁਣ ਨਹੀਂ ਡਿੱਗਦੀ, ਹੁਣ ਨਹੀਂ ਡਿੱਗਦੀ ਬੋਰੀ।
ਲੱਗੀ ਜਾ ਮਣ,
ਆ ਬੋਰੀ ਲੱਗ ਗਈ ਟੇਢੀ।
ਪਛਾਣ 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 ਪਛਾਣ।
ਲੱਗੀ ਜਾ, ਆਉਣ ਲੱਗੀ।
ਹੋਰ ਨਹੀਂ ਮੋਰੀ ਡੇਗਦੀ।
ਚੱਕ
ਫੜ ਫੜਦੇ ਨਹੀਂ।
ਨਹੀਂ ਸੈੱਟ ਆ ਬਾਈ।
ਇਹ ਨਹੀਂ ਦੱਬਦਾ।
ਆਹ ਹੀ ਨਾ ਦੱਬਦੇ
ਆਹੀ ਬੱਤੇ ਤੇ ਖਿਆਈ ਬਾਹਲੀ ਆਉਂਦੀ ਆ ਯਾਰ। ਆ ਗਿਆ ਬਾਈ ਫੇਰ, ਚੱਲ ਵੀ ਚੌਥਾ ਦਿਨ ਇਹ ਚੱਕ। ਠੀਕ ਹੈ।